ਸਤਿ ਸ਼੍ਰੀ ਅਕਾਲ ਦੋਸਤੋ, ਗੁੱਡ ਮਾਰਨਿੰਗ ਤੇ ਸਵਾਗਤ ਆ ਤੁਹਾਡਾ ਆਪਣੀ ਵੀਡੀਓ ਦੇ ਵਿੱਚ। ਤੇ ਅੱਜ ਤੁਹਾਡੇ ਲਈ ਲੈ ਕੇ ਆਏ ਇੱਕ ਨਵੀਂ ਵੀਡੀਓ। ਤੇ ਦੋਸਤੋ, ਆਹ ਰੂਮ ਤੇ ਉਦਣ ਆਪਾਂ ਅੱਜ ਆਪਣਾ ਹੈਗਾ ਤੀਜਾ ਦਿਨ, ਤੇ ਆਹ ਆਪਾਂ ਉਦਣ ਸੈਕਿੰਡ ਪਾਰਟ ਦੇ ਵਿੱਚ ਆਪਾਂ ਪਲਸਤਰ ਕੀਤਾ ਸੀ, ਆਹ ਵਾਲਾ ਤੁਸੀਂ ਦੇਖ ਸਕਦੇ ਜੀ। ਤੇ ਅੱਜ ਆਪਾਂ ਦੂਜੇ ਰੂਮ ਨੂੰ ਲੱਗੇ ਆ, ਤੇ ਇਧਰ ਮਿਸਤਰੀ ਸਾਹਿਬ ਜੀ ਹੋਣੀ ਲੱਗੇ ਪ੍ਰਾਈਮਰ ਮਾਰਨ, ਤੇ ਤਕਰੀਬਨ ਪ੍ਰਾਈਮਰ ਸਾਰੇ ਵੱਜ ਗਿਆ, ਬਸ ਥੋੜਾ ਬਹੁਤ ਹੀ ਆ ਤੇ ਕਰਨ ਡਿਆ। ਤੇ ਹਾਂਜੀ ਭਾ, ਅੱਜ ਕੀ ਕੀ ਕਰਨਾ ਅੱਜ ਫਿਰ?
ਅੱਜ ਆਪਾਂ ਸਕਿਮ ਕਰਨੀ, ਉਦੋਂ ਦੂਜਾ ਰੂਮ ਕੀਤਾ ਤਾਂ ਅੱਜ ਇਹ ਰੂਮ ਕਰਕੇ ਸਕਿਮ ਕਰਕੇ ਤੈਨੂੰ ਆਪਾਂ ਪੇਂਟ ਤੇ ਰੈਡੀ ਕਰ ਲੈਣਾ।
ਹੂੰ
ਬਾਅਦ 'ਚ ਫਿਰ ਕਰਾਂਗੇ ਪੇਂਟ।
ਠੀਕ ਆ। ਅੱਜ ਇਹ ਹੋ ਜਾਊਗਾ ਰੂਮ ਸਾਰਾ?
ਹਾਂ ਹਾਂ, ਅੱਜ ਰੂਮ ਹੋ ਜਾਣਾ ਸਾਰਾ।
ਬਸ ਠੀਕ ਆ।
ਹਾਂ,
ਤੇ ਲਓ ਜੀ, ਪਾਣੀ ਅਸੀਂ ਲਿਆ ਭਰ ਬਾਲਟੀ 'ਚ ਤੇ ਪ੍ਰਾਈਮਰ ਸਾਡਾ ਡਨ ਆ। ਲਓ ਜੀ ਦੋਸਤੋ, ਅਸੀਂ ਕਰਨ ਡਏ ਸਕਿਮ ਮਿਕਸ। ਹੁਣ ਸਕਿਮ ਮਿਕਸ ਕਰਕੇ, ਹੁਣ ਇਹਨੂੰ ਮਿਕਸ ਕਰਕੇ ਸਕਿਮ ਨੂੰ, ਤੇ ਫਿਰ ਅਸੀਂ ਹੁਣ ਕੰਮ ਆਪਦਾ ਸਟਾਰਟ ਕਰਨ ਲੱਗੇ। ਲੋ ਜੀ ਦੋਸਤੋ, ਮਿਸਤਰੀ ਸਾਹਿਬ ਨੇ ਕਰਤਾ ਕੰਮ ਸਟਾਰਟ ਤੇ ਪਹਿਲੀ ਕੰਧ ਨੂੰ ਕਰਤਾ ਕਰਤੀ ਸਟਾਰਟਿੰਗ। ਆ ਕਿਦਾਂ ਵਧੀਆ ਚੱਲਦਾ ਕੰਮ?
ਬਸ ਠੀਕ ਠਾਕ, ਵਧੀਆ ਵਧੀਆ।
ਲਓ ਜੀ, ਇਹ ਕਾਂਡੀ ਨਾਲ ਪੈਣ ਡਈ ਆ ਹੁੱਕ ਦੇ ਉੱਪਰ। ਤੁਹਾਨੂੰ ਦਿੰਨੇ ਅਗਲੀ ਇਨਫੋਰਮੇਸ਼ਨ, ਤੇ ਹੁਣ ਮੈਂ ਵੀ ਕਰਾਉਣਾ ਨਾਲ। ਸਤਨਾਮ ਸ਼੍ਰੀ ਵਾਹਿਗੁਰੂ। ਪਤਲਾ ਹੀ ਆ ਮਾਲ ਹੈ।
ਹੂੰ
ਉਹ ਜੈਲੀ ਜੈਲੀ ਪਵਾਰੀ ਚੰਗਾ ਆਪਣੇ ਨਾਲ ਮੇਲਾ, ਉਹ ਵੀ ਕੰਮ ਕਰਦਾ ਕਰਦਾ ਨਾਲ ਵੀਡੀਓ ਉਹਨੇ ਬਣਾਉਣੀ ਬਣਾਉਣੀ। ਉਹ ਉਸਤਾਦ ਆਪਣਾ ਜੈਲੀ ਪਵਾਰ।
ਹੂੰ ਅੱਛਾ ਅੱਛਾ।
ਹਾਂ, ਇਹ ਉਹਦੇ ਤੋਂ ਹੀ ਆਪਾਂ ਸਿੱਖਿਆ ਲਈ ਵੀਡੀਓ ਬਣਾਉਣ ਦੀ।
ਹੂੰ
ਉਹਨੇ ਵੀ ਟਾਈਮ ਕੱਢ ਕੇ ਵੀਡੀਓ ਬਣਾਉਣੀ ਹੀ ਬਣਾਉਣੀ।
ਹੂੰ
ਬਾਲਟੀ ਖਿੱਚ ਕੇ ਲਾਣੀ ਆਪਾਂ।
ਕੋਈ ਨਹੀਂ, ਆਪਾਂ ਇੱਧਰ ਹੀ ਆ ਗਏ।
ਤੀਸਰੀ ਦਾ ਲਾਈ ਨਹੀਂ ਹੈ, ਤੀਸਰੀ ਸੰਦੇ। ਠੀਕ ਹੈ, ਠੀਕ ਆ, ਸਹੀ ਹੈ। ਪਤਲਾ ਸੌਖਾ ਕਰਦਾ। ਆ ਸੋਕੀ ਦਾ ਦੇਖੀ। ਲੋ ਜੀ ਦੋਸਤੋ, ਕੰਧ ਆਪਣੀ ਇੱਕ ਨੂੰ ਹੋ ਗਿਆ ਸਿੰਗਲ ਕੋਟ ਤੇ ਮੈਸ਼। ਤੇ ਹੁਣ ਮੈਂ ਗਲਵਜ਼ ਪਾ ਲਵਾਂ ਆਪਦੇ। ਇੱਕ ਮਿੰਟ, ਟਾਈਮ ਹੋ ਗਿਆ ਸਾਢੇ ਨੌ। ਤੇ ਫਿਰ ਆਪਾਂ ਇਹ ਸਿੰਗਲ ਕੋਟ ਕਰਕੇ ਤਿੰਨਾਂ ਕੰਧਾਂ ਨੂੰ ਫਿਰ ਪੀਵਾਂਗੇ ਚਾਹ, ਤੇ ਚਾਹ ਪੀ ਕੇ ਤੇ ਫਿਰ ਕਰਾਂਗੇ ਡਬਲ ਕੋਟ ਆ ਸਟਾਰਟ। ਤੇ ਆਪਾਂ ਲਾਉਨੇ ਮੈਸ਼, ਆਪਾਂ ਲਾਉਨੇ ਮੈਂ ਜਾਲੀ। ਮਿਸਤਰੀ ਸਾਹਿਬ ਕਰਦੇ ਪਏ ਦੂਜੀ ਕੰਧ। ਲਓ ਜੀ, ਇੱਕ ਪੀਸ ਲੱਗ ਗਿਆ।
ਤੇ ਹੁਣ ਆਪਾਂ ਗਲਵਜ਼ ਲਾ ਲਵਾਂਗੇ ਤੇ ਨਾਈਫ ਨਾਲ ਕਟਿੰਗ ਕਰਨ ਵਾਲੀ ਉਹ ਕਰਾਂਗੇ। ਤੇ ਆ ਇੱਧਰ ਭਾਜੀ ਉਹਨਾਂ ਨੇ ਕਰਤਾ ਦੂਜਾ ਦੂਜੀ ਵਾਲ ਨੂੰ ਸਟਾਰਟ ਪਲਸਤਰ। ਤੇ ਆਪਾਂ ਇੱਧਰ ਲਗਾਉਂਦੇ ਪਏ ਮੈਸ਼, ਤਿੰਨ ਪੀਸ ਲਗਾ ਲਗਾ ਦਿੱਤੇ ਆ ਤੇ ਹਾਫ ਪੀਸ ਉਧਰ ਫੇਰ ਲੱਗਣਾ ਜੇ, ਅੱਧਾ ਪੀਸ ਬਾਅਦ ਚ ਲਗਾਉਣਾ। ਲਓ ਜੀ ਦੋਸਤੋ, ਸਿੰਗਲ ਕੋਟ ਆਪਣਾ ਹੋ ਗਿਆ ਸਾਰਾ ਤੇ ਮੈਸ਼ ਵੀ ਲੱਗ ਗਈ ਪੂਰੀ ਵਧੀਆ ਤਰੀਕੇ ਨਾਲ ਸਾਰੇ। ਆਹ ਵੇਖ ਲਓ, ਸਾਰਾ ਰੂਮ ਹੋ ਗਿਆ ਸਿੰਗਲ ਕੋਟ ਤੇ ਮੈਸ਼ ਲੱਗ ਗਈ ਆ। ਤੇ ਹੁਣ ਹੋ ਗਿਆ ਸਾਡਾ ਚਾਹ ਦਾ ਟਾਈਮ, ਦਸ ਤੋਂ ਉੱਪਰ ਹੋ ਗਿਆ ਟਾਈਮ। ਤੇ ਮੈਂ ਲੱਗਾ ਬਣਾਉਣ ਚਾਹ ਤੇ ਮਿਸਤਰੀ ਸਾਹਿਬ ਓਨਾ ਚਿਰ ਇਹਨੂੰ ਕਰਨਗੇ ਸੈੱਟ। ਤੇ ਇੱਧਰ ਆਪਣੀ ਲੱਗੀ ਕਵੀਸ਼ਰੀ, ਇਹ ਸਕਦੇ ਤੁਸੀਂ ਜਰਨੈਲ ਸਿੰਘ ਸਭਰਾ ਦੇ ਅਸੀਂ ਬਹੁਤ ਵੱਡੇ ਫੈਨ ਆ ਤੇ ਕਵੀਸ਼ਰੀ ਆਪਣੇ ਚੱਲਦੀ ਰਹਿੰਦੀ ਆ। ਤੇ ਹੁਣ ਆਪਾਂ ਬਣਾਉਨੇ ਚਾਹ ਤੇ ਭਾ ਓਨਾ ਚਿਰ ਕਰਦਾ ਉਹਨੂੰ ਸੈਟਿੰਗ ਤੇ ਮੈਂ ਚਾਹ ਬਣਾਉਣ ਲੱਗਾ ਤੇ ਫਿਰ ਤੁਹਾਨੂੰ ਦਿੰਦੇ ਆ। ਲੋ ਜੀ ਦੋਸਤੋ, ਚਾਹ ਆਪਣੀ ਬਣਦੀ ਪਈ ਆ ਤੇ ਹੁਣ ਆਪਾਂ ਚਾਹ ਪੀਵਾਂਗੇ ਤੇ ਕੰਮ ਵੀ ਆਪਣਾ ਚੱਲਦਾ ਪਿਆ, ਤੁਹਾਨੂੰ ਦਿਖਾਉਨੇ ਆ। ਆ ਕਰਦਾ ਪਿਆ ਪਲਸਤਰ। ਆ ਵੇਖ ਲਓ, ਸਿੰਗਲ ਕੋਟ ਪੂਰਾ ਹੋ ਗਿਆ ਕਵਰ, ਵਧੀਆ ਹੋ ਗਿਆ। ਤੇ ਉਹ ਸਕਿੱਪ ਅਸੀਂ ਕਵਰ ਕੀਤੀ ਆ, ਉੱਪਰ ਤਰਪਾਲ ਪਾ ਕੇ ਬੰਨੀ ਆ ਤਾਂ ਕਿ ਕੋਈ ਵਿੱਚ ਸਮਾਨ ਨਾ ਸੁੱਟੇ ਉਹਦੇ। ਤੇ ਜੇ ਵੈਸੇ ਛੱਡ ਦਈਏ ਤੇ ਫਿਰ ਘਰਾਂ ਵਾਲੇ ਸਮਾਨ ਸੁੱਟ ਕੇ ਭਰ ਦਿੰਦੇ ਆ, ਤਾਂ ਕਰਕੇ ਅਸੀਂ ਨਾ ਕਵਰ ਕੀਤੀ ਉੱਪਰੋਂ ਚੰਗੀ ਤਰ੍ਹਾਂ। ਤੇ ਆਹ ਵੇਖ ਲਓ, ਆਹ ਰੂਮ 'ਚ ਕਿੰਨਾ ਖਲਾਰਾ ਪਿਆ ਅੱਜ, ਕਿਉਂਕਿ ਉਹ ਦੂਜੇ ਰੂਮ ਜਿਹੜਾ ਪਲਸਤਰ ਕਰਦੇ ਪਏ ਉਧਰੋਂ ਵੀ ਸਮਾਨ ਕੱਢ ਕੇ ਸਾਰਾ ਇੱਧਰ ਰੱਖਿਆ। ਤੇ ਚਾਹ ਆਪਣੀ ਨੂੰ ਆਉਣ ਵਾਲਾ ਉਬਾਲਾ ਤੇ ਫਿਰ ਆਪਾਂ ਇਹ 'ਚ ਪਾਉਨੇ ਦੁੱਧ ਤੇ ਫਿਰ ਚਾਹ ਪੀ ਕੇ ਤੁਹਾਨੂੰ ਦੋਸਤੋ ਦਿੰਨੇ ਅਪਡੇਟ। ਲੋ ਜੀ ਦੋਸਤੋ, ਚਾਹ ਆਪਣੀ ਵੇਖ ਲਓ, ਉਬਾਲਾ ਆ ਗਿਆ, ਬਣ ਗਈ ਆ। ਤੇ ਹੁਣ ਅਸੀਂ ਪੀਵਾਂਗੇ ਚਾਹ ਤੇ ਫਿਰ ਆਪਾਂ ਕਰਾਂਗੇ ਡਬਲ ਕੋਟ ਸਟਾਰਟ। ਤੇ ਹੁਣ ਪੀਨੇ ਆ ਚਾਹ। ਲੋ ਜੀ ਦੋਸਤੋ, ਚਾਹ ਦਾ ਹੋ ਗਿਆ ਸਾਡਾ ਟਾਈਮ, ਚਾਹ ਗਈ ਬਣ। ਤੇ ਆ ਮਿਸਤਰੀ ਸਾਹਿਬ ਪੰਜੀਰੀ ਲੈ ਕੇ ਆਏ, ਇੰਡੀਆ ਤੋਂ ਮੰਗਾਈ ਇਹਨਾਂ ਨੇ, ਇੰਡੀਆ ਤੋਂ ਮੰਗਾਇਆ ਪਾਰਸਲ। ਤੇ ਹੁਣ ਚਾਹ ਪੀਣ ਡਏ ਆ ਤੇ ਚਾਹ ਪੀ ਕੇ ਫਿਰ। ਲੋ ਜੀ ਦੋਸਤੋ, ਚਾਹ ਪੀ ਕੇ ਤੇ ਅਸੀਂ ਬਣਾ ਲਈ ਬਾਲਟੀ ਆ, ਵੇਖੋ ਤੁਸੀਂ ਭਰ ਕੇ ਸਕਿਮ ਦੀ, ਤੇ ਕਰਤਾ ਮਿਸਤਰੀ ਸਾਹਿਬ ਨੇ ਸਟਾਰਟ ਆ ਜਿਹੜੀ ਪਹਿਲੀ ਕੰਧ ਨੂੰ ਡਬਲ ਕੋਟ। ਤੇ ਹੁਣ ਅਸੀਂ ਤਿੰਨਾਂ ਕੰਧਾਂ ਨੂੰ ਕਰਾਂਗੇ ਡਬਲ ਕੋਟ।
ਪਹਿਲੋਂ ਕੀਤਾ ਸੀ ਸਿੰਗਲ, ਹੁਣ ਸਾਰੀਆਂ ਕੰਧਾਂ ਨੂੰ ਹੋਊਗਾ ਡਬਲ ਕੋਟ। ਤੇ ਆ ਪਹਿਲੀ ਕੰਧ ਤੋਂ ਅਸੀਂ ਕਰਤਾ ਸਟਾਰਟ। ਲੋ ਜੀ ਦੋਸਤੋ, ਡਬਲ ਕੋਟ ਵੀ ਅਸੀਂ ਸਾਰੇ ਚੜਾਤਾ, ਤੁਸੀਂ ਦੇਖ ਸਕਦੇ ਜੇ, ਕਰੋ ਚੈੱਕ ਇੱਕ ਵਾਰ। ਡਬਲ ਕੋਟ ਸਾਰੀਆਂ ਕੰਧਾਂ ਦੇ ਹੋ ਗਿਆ। ਤੇ ਹੁਣ ਅਜੇ ਪਰ ਇਹ ਸਮੂਥ ਕਰਨ ਵਾਲਾ ਅਜੇ ਗਿੱਲਾ ਵਾ, ਆਹ ਦੇਖੋ ਅਜੇ ਸਮੂਥ ਨਹੀਂ ਕੀਤਾ, ਵੈਸੇ ਹੀ ਚੜਾਇਆ ਹੀ ਅਜੇ। ਇਹਨੂੰ ਦਸ ਕੁ ਮਿੰਟ ਰੋਕ ਕੇ ਫਿਰ ਇਹਨੂੰ ਪੂਰੀ ਫਿਨਿਸ਼ਿੰਗ ਦੇਵਾਂਗੇ, ਇਹਨੂੰ ਪੂਰਾ ਸਮੂਥ ਕਰਾਂਗੇ। ਉਹਨੂੰ ਹੁਣ ਪੱਧਰਾ ਕਰਦੇ ਪਏ ਆ ਤੇ ਇਹਨੂੰ ਹੁਣ ਦੋ ਤਿੰਨ ਵਾਰ ਗਰਮਾਲਾ ਮਾਰਨਾ ਪੈਣਾ ਤੇ ਫਿਰ ਪੂਰਾ ਸਮੂਥ ਹੋਣਾ ਇਹਨੇ। ਤੁਸੀਂ ਵੇਖ ਸਕਦੇ ਜੇ ਇਸ ਤਰੀਕੇ ਨਾਲ ਇਹਨੂੰ ਪੱਧਰਾ ਕਰਨਾ ਪੈਂਦਾ। ਹਾਂਜੀ ਦੋਸਤੋ, ਉਹ ਆਪਣਾ ਕੰਮ ਸਕਿਮ ਦਾ ਹੋ ਗਿਆ ਫਿਨਿਸ਼, ਥੋੜਾ ਬਹੁਤ ਰਹਿੰਦਾ, ਉਹ ਨਾਲ ਦਾ ਕਰਦਾ ਪਿਆ ਮਿਸਤਰੀ। ਤੇ ਮੈਂ ਚੱਲਿਆ ਹਾਂ ਹੁਣ ਬਾਥਰੂਮ ਦੀਆਂ ਟਾਈਲਾਂ ਆਰਡਰ ਕਰਨ। ਹੁਣ ਆਪਣਾ ਕੰਮ ਚੱਲਣਾ ਬਾਥਰੂਮ ਦਾ ਤੇ ਟਾਈਲਾਂ ਚਾਹੀਦੀਆਂ ਆਪਣੀਆਂ, ਤੇ ਮੈਂ ਚੱਲਿਆ ਵਾਂ ਉਹ ਆਰਡਰ ਕਰਨ ਤੇ ਫਿਰ ਤੁਹਾਨੂੰ ਬਾਅਦ ਚ। ਦੋਸਤੋ, ਮੈਂ ਜਾਂਦਾ ਪਿਆ ਟਾਈਲਾਂ ਆਰਡਰ ਕਰਨ ਤੇ ਵੈਦਰ ਬੜਾ ਸੋਹਣਾ ਵਾ, ਠੰਡਾ ਹੋ ਗਿਆ, ਬਾਰਿਸ਼ ਬਾਰਿਸ਼ ਵਾਲਾ ਹੋ ਗਿਆ ਵੈਦਰ ਤੇ ਕੋਈ ਕੋਈ ਕਣੀ ਡਿੱਗਦੀ ਵੀ ਪਈ ਆ। ਇੱਧਰ ਵੀ ਕੰਮ ਚੱਲਦੇ ਪਏ ਕੰਪਨੀਆਂ ਦੇ। ਦੋਸਤੋ, ਮੈਂ ਆਇਆ ਟਾਈਲਾਂ ਆਰਡਰ ਕਰਨ ਤੇ ਆ ਟਾਈਲ ਵੇਖੋ ਕਿੰਨੀ ਸੋਹਣੀ ਆ। ਆਪਾਂ ਆ ਗਏ ਹੁਣ ਤੇ ਆਹ ਵੀ ਵੇਖੋ ਕਿੰਨਾ ਸੋਹਣਾ ਕਲਰ ਆ, ਬਲੂ। ਟਾਈਲਾਂ ਬੜੀਆਂ ਸੋਹਣੀਆਂ ਸੋਹਣੀਆਂ ਤੇ ਆਹ ਤੁਸੀਂ ਦੇਖ ਸਕਦੇ ਜੇ ਕਿੰਨੇ ਸੋਹਣੇ ਸੋਹਣੇ ਕਲਰ ਆ। ਇੱਧਰ ਵੀ ਲੱਗੀਆਂ ਕਾਫੀ, ਆਹ ਵੀ ਚੈੱਕ ਕਰ ਲਓ। ਤੇ ਇੱਥੋਂ ਆਪਾਂ ਅੱਜ ਆਰਡਰ ਕਰਨੀਆਂ ਹੁਣ ਤੇ ਆਰਡਰ ਕਰਕੇ ਤੇ ਫੇਰ ਹੀ ਮੈਂ ਜਾਣਾ। ਲਓ ਜੀ ਦੋਸਤੋ, ਟਾਈਲਾਂ ਆਰਡਰ ਕਰਕੇ ਮੈਂ ਆ ਗਿਆ ਤੇ ਇੱਕ ਘੰਟੇ ਤੱਕ ਟਾਈਲਾਂ ਵੀ ਆਪਣੀਆਂ ਆ ਜਾਣੀਆਂ। ਤੇ ਹੁਣ ਸਾਡਾ ਹੋ ਗਿਆ ਰੋਟੀ ਦਾ ਟਾਈਮ ਤੇ ਇੱਧਰ ਮਿਸਤਰੀ ਸਾਹਿਬ ਰੋਟੀ ਗਰਮ ਕਰਦੇ ਪਏ। ਇੱਥੇ ਸਾਡੇ ਕੋਲ ਪ੍ਰੋਬਲਮ ਆ, ਸਿਰਫ ਮਾਈਕ੍ਰੋਵੇਵ ਨਹੀਂ ਹੈਗਾ ਇੱਥੇ, ਬਾਕੀ ਸਾਰੇ ਘਰਾਂ 'ਚ ਹੁੰਦਾ। ਤੇ ਇਹ ਪਹਿਲੀ ਵਾਰ ਸਾਨੂੰ ਮਾਈਕ੍ਰੋਵੇਵ ਨਹੀਂ ਮਿਲਿਆ ਤੇ ਤਾਂ ਕਰਕੇ ਅਸੀਂ ਕੁੱਕਰ ਤੇ ਤੇ ਆ ਫਰਾਈ ਪੈਨ ਦੇ ਵਿੱਚ ਰੋਟੀਆਂ ਗਰਮ ਕਰਦੇ ਪਏ ਆ। ਤਕਰੀਬਨ ਤਾਂ ਸਾਰੇ ਘਰਾਂ 'ਚ ਹੀ ਹੁੰਦਾ ਵਾ, ਪਰ ਇੱਥੇ ਘਰ ਵਾਲੇ ਲੈ ਗਏ ਚੁੱਕ ਕੇ, ਹੈ ਨਹੀਂ ਸੀ, ਤਾਂ ਕਰਕੇ ਸਾਨੂੰ ਇਹਦੇ ਨਾਲ ਹੀ ਕੰਮ ਚਲਾਉਣਾ ਪੈਣਾ। ਤੇ ਹੁਣ ਰੋਟੀ ਖਾ ਕੇ ਤੇ ਫਿਰ ਕਰਦੇ ਕੋਈ ਕੰਮ ਸਟਾਰਟ। ਤੇ ਰੂਮ ਤੇ ਸਾਡਾ ਉਹ ਵੀ ਫਿਨਿਸ਼ ਤੇ ਆ ਵੀ ਪੂਰਾ ਫਿਨਿਸ਼ ਹੋ ਗਿਆ, ਦੋਵੇਂ ਰੂਮ ਹੋ ਗਏ ਕੰਪਲੀਟ। ਸਕਿਮਿੰਗ ਦਾ ਤੇ ਹੋ ਗਿਆ ਤੇ ਹੁਣ ਇਹ ਸੁੱਕੂਗੀ ਤੇ ਫਿਰ ਸਾਡਾ ਪੇਂਟ ਦਾ ਕੰਮ ਚੱਲੂਗਾ। ਹੁਣ ਇਹਨੂੰ ਚਾਰ ਪੰਜ ਦਿਨ ਘੱਟੋ ਘੱਟ ਲੱਗਣੇ ਸੁੱਕਣ ਤੇ। ਲੋ ਜੀ ਦੋਸਤੋ, ਹੁਣ ਆਪਾਂ ਲਾਉਣ ਲੱਗੇ ਆ ਪਲਸਤਰ ਬੋਰਡ ਦਾ ਟੁਕੜਾ। ਇਹ ਟੁੱਟ ਗਿਆ, ਬਾਕੀ ਤਾਂ ਚਲੋ ਸਹੀ ਆ। ਇਹਦੇ ਉੱਪਰ ਫਿਰ ਟਾਈਲਾਂ ਲਾਉਣੀਆਂ ਤੇ ਪਲਸਤਰ ਬੋਰਡ ਆਪਾਂ ਮੰਗਾਇਆ ਵਾ, ਉਹ ਸਾਹਮਣੇ ਪਈ ਸ਼ੀਟ। ਲਓ ਜੀ ਦੋਸਤੋ, ਪਲਸਤਰ ਬੋਰਡ ਕਰਤਾ ਆਪਾਂ ਡਨ। ਦਸ ਮਿੰਟ ਲੱਗੇ ਆ ਤੇ ਇਹਨੂੰ ਆਪਾਂ ਕਰਤਾ ਡਨ। ਤੇ ਇੱਧਰ ਆਪਾਂ ਕਰਤੀ ਸਫਾਈ ਸਫਾਈ, ਸਾਰਾ ਸਮਾਨ ਚੁੱਕਤਾ ਤੇ ਹੁਣ ਟਾਈਲਾਂ ਦੀ ਆਪਾਂ ਰੱਖ ਲਿਆ ਵਾ। ਤੇ ਭਾ ਦੂਜਾ ਗ੍ਰਾਈਂਡਰ ਵੀ ਸੈੱਟ ਕਰਦਾ ਪਿਆ ਤੇ ਗ੍ਰਾਈਂਡਰ ਵੀ ਆਪਾਂ ਇੱਥੇ ਲਾ ਦੇਣਾ ਤੇ ਫਿਰ ਆਪਾਂ ਕਰਾਂਗੇ ਟਾਈਲਾਂ ਦੀ ਵੇਟ। ਆਵੇ ਗ੍ਰਾਈਂਡਰ ਵੀ ਭਾ ਲਾਉਣ ਲੱਗਾ ਮਿਸਤਰੀ ਸਾਹਿਬ ਤੇ ਟਾਈਲਾਂ ਕਟਿੰਗ ਦਾ ਇੰਤਜ਼ਾਮ ਹੋਣ ਡਿਆ ਪਹਿਲੋਂ ਹੀ, ਟਾਈਲਾਂ ਆਉਣ ਤੋਂ ਪਹਿਲਾਂ ਹੀ ਇੰਤਜ਼ਾਮ, ਸਾਰੇ ਟੂਲ ਰੈਡੀ ਹੋਣ ਡਿਆ। ਤੇ ਹੁਣ ਵੇਟ ਕਰਾਂਗੇ ਆਪਾਂ ਟਾਈਲਾਂ ਦੀ। ਲੋ ਜੀ ਦੋਸਤੋ, ਲੰਚ ਤੋਂ ਬਾਅਦ ਆਪਣਾ ਹੋ ਗਿਆ ਚਾਹ ਦਾ ਟਾਈਮ ਤੇ ਚਾਹ ਬਣਦੀ ਪਈ ਆਪਣੀ। ਲੋ ਜੀ ਦੋਸਤੋ, ਡਿਲੀਵਰੀ ਆ ਗਈ ਆਪਣੀ, ਟਾਈਲਾਂ ਵੀ ਆ ਗਈਆਂ ਤੇ ਆ ਗਲੂ ਵੀ ਆ ਗਿਆ, ਅਡੈਸਿਵ ਵੀ। ਤੇ ਡਿਲੀਵਰੀ ਕਰਨ ਵਾਲੇ ਵਾਹਵਾ ਫੌਜ ਸੀ, ਚਾਰ ਪੰਜ ਜਾਣੇ ਸੀ ਤੇ ਮਿੰਟੋ ਮਿੰਟ ਪੰਜਾਂ ਮਿੰਟਾਂ 'ਚ ਹੀ ਲਾ ਕੇ ਰੱਖ ਗਏ ਉਹ। ਤੇ ਹੁਣ ਅਸੀਂ ਵੀ ਆਪਦਾ ਕੰਮ ਸ਼ੁਰੂ ਕੀਤਾ। ਇਧਰ ਭਾ ਵੀ ਪੇਪਰ ਜਿਹਾ ਲਾਉਣ ਡਿਆ, ਥੋੜਾ ਪੇਪਰ ਜਿਹਾ ਲੱਗਾ ਸੀ, ਉਹ ਲਾਉਂਦਾ ਪਿਆ ਹੁਣ। ਤੇ ਫੇਰ ਕਰਾਂਗੇ ਟਾਈਲਾਂ ਸਟਾਰਟ। ਟਾਈਲਾਂ ਹੁਣ ਅੱਜ ਟਾਈਮ ਹੋ ਗਿਆ ਜ਼ਿਆਦਾ, ਹੁਣ ਟਾਈਲਾਂ ਕਰਾਂਗੇ ਅਸੀਂ ਸਵੇਰੇ ਸਟਾਰਟ। ਤੇ ਅੱਜ ਹੁਣ ਬਹੁਤ ਹੋ ਗਿਆ, ਜਿੰਨਾ ਹੋ ਗਿਆ ਬਹੁਤ ਆ। ਹੁਣ ਟਾਈਲਾਂ ਤੇ ਗਲੂ ਸਾਰਾ ਸਮਾਨ ਆ ਗਿਆ ਟੋਟਲੀ ਤੇ ਹੁਣ ਕੱਲ ਨੂੰ ਸਟਾਰਟ ਕਰਾਂਗੇ ਟਾਈਲਾਂ ਦਾ ਕੰਮ। ਤੇ ਹੁਣ ਤਾਂ ਬਸ ਥੋੜਾ ਅੱਧਾ ਘੰਟਾ ਰਹਿ ਗਿਆ ਛੁੱਟੀ ਹੋਣ 'ਚ, ਬਸ ਹੁਣ ਛੁੱਟੀ ਕਰਾਂਗੇ ਤੇ ਕੱਲ ਨੂੰ ਕਰਦੇ ਹਾਂ ਫਿਰ। ਕੱਲ ਨੂੰ ਮਿਲਦੇ ਹਾਂ ਆਪਾਂ, ਫਿਰ ਤੁਹਾਨੂੰ ਦੇਵਾਂਗੇ ਕੱਲ ਦੀ ਅਪਡੇਟ।